ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦਾ ਇੱਕ ਸਿੱਖ ਫੌਜੀ ਜਵਾਨ ਸ਼ਹੀਦ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਬੜੇ ਚਾਵਾਂ ਤੇ ਉਮੀਦਾਂ ਦੇ ਨਾਲ ਮਾਪਿਓ ਨੇ, ਭੈਣਾਂ ਨੇ, ਪਤਨੀ ਨੇ ਦੇਸ਼ ਦੀ ਰਾਖੀ ਕਰਨ ਦੇ ਲਈ ਭੇਜਿਆ ਸੀ, ਪਰ ਤਾਬੂਤ ਦੇ ਵਿੱਚ ਬੰਦ ਹੋ ਕੇ ਆਵੇਗਾ ਇਹ ਸਿੱਖ ਫੌਜੀ, ਇਸ ਦਾ ਕਿਸੇ ਨੇ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਅੰਦਾਜ਼ਾ ਲਗਾਇਆ ਹੋਣਾ। ਤਾਂ ਇਸ ਵੇਲੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਸਰਕਾਰੀ ਸਨਮਾਨਾਂ ਦੇ ਨਾਲ ਇਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਸੁਰਿੰਦਰ ਸਿੰਘ, ਜਿਹੜਾ ਕਿ ਫੌਜ ਦੇ ਵਿੱਚ ਸਿਪਾਹੀ ਦੀਆਂ ਡਿਊਟੀਆਂ ਨਿਭਾ ਰਿਹਾ ਸੀ, ਸਿੱਖ ਰੈਜੀਮੈਂਟ ਯੂਨਿਟ ਚੌਦਾਂ ਦੇ ਵਿੱਚ ਸੀ। ਗੰਗਾਨਗਰ ਹੈਲੀਪੈਡ ਟ੍ਰੇਨਿੰਗ ਦੇ ਦੌਰਾਨ ਉਹ ਸ਼ਹਾਦਤ ਦਾ ਜਾਮ ਪੀਂਦਾ ਹੈ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸੰਗਰੂਰ ਦੇ ਪਿੰਡ ਦੁਧੀਆ ਵਿਖੇ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ। ਚਾਰ ਭੈਣਾਂ ਦਾ ਇਕਲੌਤਾ ਭਰਾ ਜਿਹੜਾ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਭੈਣਾਂ ਲੱਖ ਚਾਵਾਂ ਤੇ ਉਮੀਦਾਂ ਦੇ ਨਾਲ ਆਪਣੇ ਭਰਾ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹਦੀਆਂ ਸੀ, ਆਪਣੇ ਭਰਾ ਦੀ ਲੰਮੀ ਉਮਰ ਦੀਆਂ ਦੁਆਵਾਂ ਕਰਦੀਆਂ ਸਨ, ਪਰ ਅੱਜ ਉਹ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇੱਕ ਘਰ ਦਾ ਚਿਰਾਗ ਬੁਝ ਗਿਆ ਹੈ, ਕਿਉਂਕਿ ਪੰਜਾਬ ਦਾ ਇਹ ਸਿੱਖ ਫੌਜੀ ਜਵਾਨ ਟ੍ਰੇਨਿੰਗ ਦੌਰਾਨ ਸ਼ਹੀਦ ਹੋ ਚੁੱਕਿਆ ਹੈ। ਮ੍ਰਿਤਕ ਆਪਣੇ ਪਿੱਛੇ ਜਿੱਥੇ ਆਪਣੀਆਂ ਚਾਰ ਭੈਣਾਂ, ਇੱਕ ਬੇਟੀ, ਇੱਕ ਬੇਟਾ, ਪਤਨੀ ਤੇ ਮਾਂ-ਪਿਓ ਛੱਡ ਚੁੱਕਿਆ ਹੈ। ਬੇਹੱਦ ਸੋਗ ਭਰੀ ਲਹਿਰ ਜਿਹੜੀ ਹੈ ਇਸ ਵੇਲੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਦੌੜੀ ਹੋਈ ਹੈ, ਕਿਉਂਕਿ ਇਸ ਤਰ੍ਹਾਂ ਘਰ ਦੇ ਵਿੱਚੋਂ ਚਾਰ ਭੈਣਾਂ ਦਾ ਇਕਲੌਤਾ ਭਰਾ ਚਲਾ ਜਾਏ, ਉਹ ਵੀ ਦੇਸ਼ ਦੀ ਰਾਖੀ ਕਰਦੇ ਹੋਏ, ਤਾਂ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਏਗੀ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੁਰਿੰਦਰ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਟ੍ਰੇਨਿੰਗ ਦੌਰਾਨ ਸ਼ਹੀਦ ਹੋਇਆ ਹੈ। ਜਦੋਂ ਉਸ ਦੀ ਦੇਹ ਘਰੇ ਪਹੁੰਚਦੀ ਹੈ, ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀਰਨੇ ਪਾਏ ਜਾਂਦੇ ਨੇ। ਵਿਧਾਇਕ ਦੇ ਵੱਲੋਂ, ਸਾਬਕਾ ਵਿਧਾਇਕ ਮੌਕੇ ਤੇ ਪਹੁੰਚਦੇ ਨੇ ਫੌਜੀ ਜਵਾਨ ਨੂੰ ਸ਼ਰਧਾਂਜਲੀ ਦੇਣ ਲਈ। ਘਰ ਦੀਆਂ ਔਰਤਾਂ ਦਾ ਕੀ ਹਾਲ ਹੈ, ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਭੁੰਜੇ ਬਹਿ ਕੇ ਕੀਰਨੇ ਪਾਉਂਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ ਘਰ ਦੀਆਂ ਔਰਤਾਂ, ਇਸ ਦੀਆਂ ਭੈਣਾਂ ਅਤੇ ਇਸ ਦੀ ਪਤਨੀ। ਇੱਕ ਪਤਨੀ ਜਦੋਂ ਆਪਣੇ ਪਤੀ ਨੂੰ ਦੇਸ਼ ਦੀ ਰਾਖੀ ਦੇ ਲਈ ਤੋਰਦੀ ਹੈ ਤਾਂ ਲੱਖਾਂ ਸੁਪਨੇ ਸੰਜੋਏ ਹੁੰਦੇ ਨੇ ਕਿ ਕੁਝ ਸਮੇਂ ਬਾਅਦ ਉਸ ਦਾ ਪਤੀ ਛੁੱਟੀਆਂ ਕੱਟ ਕੇ ਵਾਪਸ ਘਰ ਆਏਗਾ, ਆਪਣੇ ਪਰਿਵਾਰ ਦੇ ਨਾਲ ਸਮਾਂ ਬਤੀਤ ਕਰੇਗਾ, ਪਰ ਹੁਣ ਇਸ ਔਰਤ ਦਾ ਪਤੀ ਕਦੇ ਵੀ ਮੁੜ ਕੇ ਵਾਪਸ ਨਹੀਂ ਆਏਗਾ, ਕਿਉਂਕਿ ਟ੍ਰੇਨਿੰਗ ਦੌਰਾਨ ਸ਼ਹਾਦਤ ਦਾ ਜਾਮ ਪੀ ਚੁੱਕਿਆ ਹੈ ਸੁਰਿੰਦਰ ਸਿੰਘ। ਇਸ ਮੌਕੇ ਹਰ ਇੱਕ ਅੱਖ ਨਮ ਹੈ, ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਪਿੰਡ ਵਾਸੀਆਂ ਦੇ ਮੁਤਾਬਿਕ ਬੇਹੱਦ ਨਰਮੀ ਭਰਿਆ ਸੁਭਾਅ ਸੀ ਸੁਰਿੰਦਰ ਸਿੰਘ ਦਾ, ਪਰ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਆਓ ਸਿੱਧਾ ਰੁਖ ਕਰਦੇ ਹਾਂ ਤਸਵੀਰਾਂ ਵੱਲ ਕਿ ਕਿਵੇਂ ਸਰਕਾਰੀ ਸਨਮਾਨਾਂ ਦੇ ਨਾਲ ਸੁਰਿੰਦਰ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਤੇ ਜੀ ਚਾਰ ਗੁੱਡੀਆਂ ਨੇ ਮੇਰੇ, ਪੰਜਵਾਂ ਇਹੀ ਸੀ, ਉਹ ਚਾਰਾਂ ਪੰਜਾਂ ਦਾ ਸਹਾਰਾ ਹੀ, ਹੁਣ ਕੋਈ ਸਹਾਰਾ ਨਹੀਂ। ਇਸੇ ਦੇ ਸਿਰ ਤੇ ਰੋਟੀ ਖਾਂਦੇ ਸੀ। ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੁਛ ਨਹੀਂ ਹੈ। ਇਸੇ ਦੇ ਸਿਰ ਤੇ ਕਾਰੋਬਾਰ ਸੀ ਜੀ। ਚਾਰ ਮੇਰੇ ਗੁੱਡੀਆਂ ਨੇ, ਪੰਜਵਾਂ ਇਹ ਛੋਟਾ ਪੰਜਾਂ ਚਾਰਾਂ ਗੁੱਡੀਆਂ ਤੋਂ ਇਹੀ ਛੋਟਾ ਸਾਰਿਆਂ ਚੋਂ। ਇਹ ਟ੍ਰੇਨਿੰਗ ਚ ਮੌਤ ਹੋ ਗਈ ਵਿਚਾਰੇ ਦੀ। ਕੱਲ ਫੋਨ ਆਇਆ, ਚੰਗਾ ਘੰਟਾ ਗੱਲਾਂ ਕਰਦਾ ਰਿਹਾ, ਉਦੋਂ ਬਾਅਦ ਟ੍ਰੇਨਿੰਗ ਤੇ ਜਾਂਦੇ ਜਦੇ ਮੌਤ ਹੋ ਗਈ।
ਮੇਰਾ ਨਾਂ ਰਿੰਕੂ ਸਿੰਘ ਹੈ ਜੀ। ਜਿਹੜਾ ਆਪਣਾ ਸੁਰਿੰਦਰ ਸਿੰਘ ਹੈ, ਮੇਰੀ ਯੂਨਿਟ ਦਾ ਚੌਦਾਂ ਸਿੱਖ ਦਾ ਸੀ, ਸਿੱਖ ਰੈਜੀਮੈਂਟ ਸੀ। ਇਹ ਆਪਣਾ ਜਿਹੜੀ ਸਾਡੀ ਚੌਦਾਂ ਸਿੱਖ ਯੂਨਿਟ ਹੈ, ਇਹ ਸਾਡੀ ਯੂਨਿਟ ਕੋਟਾ ਰਾਜਸਥਾਨ ਦੇ ਵਿੱਚ ਸੀ ਅਤੇ ਟ੍ਰੇਨਿੰਗ ਕਰਨ ਆਏ ਸੀ। ਸਲੈਦਰਿੰਗ ਹੁੰਦੀ ਜੋ ਜਹਾਜ਼ ਦੇ ਉੱਤੇ ਥੱਲੇ ਉਤਰਦੇ ਹੁੰਦੇ ਆਪਾਂ ਜੀ, ਉਹ ਕਰਨ ਆਏ ਸੀ ਆਪਣਾ ਸ਼੍ਰੀ ਗੰਗਾ ਨਗਰ ਜੀ। ਉੱਥੇ ਆ ਕੇ ਟ੍ਰੇਨਿੰਗ ਦੇ ਦੌਰਾਨ ਗਿਰ ਗਏ ਜੀ ਅਤੇ ਮਤਲਬ ਇੱਦਾਂ ਗਿਰਨ ਕਾਰਨ ਕੋਈ ਦਿੱਕਤ ਆਈ ਤਾਂ ਹੋਸਪਿਟਲ 'ਚ ਲੈ ਗਏ ਇਹਨੂੰ ਜੀ ਅਤੇ ਉੱਥੇ ਮਤਲਬ ਇਹਨਾਂ ਦੀ ਡੈਥ ਹੋ ਗਈ ਜੀ। ਮਤਲਬ ਟ੍ਰੇਨਿੰਗ ਦੌਰਾਨ ਇਹ ਸ਼ਹੀਦੀ ਪ੍ਰਾਪਤ ਕਰੀ ਹੈ ਜੀ। ਮਤਲਬ ਸ਼ਹੀਦੀ ਦਾ ਦਰਜਾ, ਮਤਲਬ ਸ਼ਹੀਦੀ ਮਿਲੀ ਹੈ ਇਹਨਾਂ ਨੂੰ, ਸ਼ਹੀਦੀ ਸ਼ਹੀਦ ਹੋਏ ਨੇ ਟ੍ਰੇਨਿੰਗ ਦੇ ਦੌਰਾਨ ਜੀ। ਅਤੇ ਮਤਲਬ ਅਸੀਂ ਇਹੀ ਕਹਿੰਦੇ ਬਹੁਤ ਗਰੀਬ ਘਰੋਂ ਹੈ ਜੀ, ਚਾਰ ਜਵਾ ਚਾਰ ਭੈਣਾਂ ਦਾ ਇਕੱਲਾ ਭਰਾ ਸੀ ਅਤੇ ਦੋ ਛੋਟੇ ਛੋਟੇ ਜਵਾਕ ਨੇ ਜੀ, ਇੱਕ ਮੁੰਡਾ ਅਤੇ ਕੁੜੀ ਜੀ। ਅਤੇ ਮਤਲਬ ਘਰ ਦਾ ਸਟਾਰ ਮਤਲਬ ਇਹ ਸੀ, ਸਾਰਾ ਘਰ ਦਾ ਲੈਣਾ ਦੇਣਾ ਸਾਰਾ ਕੁਝ ਇਹਦੇ ਸਿਰ ਸਿਰ 'ਤੇ ਚੱਲਦਾ ਸੀ। ਮਾਤਾ ਅਤੇ ਪਿਤਾ ਦੋ ਸੱਤਰ ਸੱਤਰ ਸਾਲ ਤੋਂ ਉੱਪਰ ਨੇ ਜੀ, ਸੱਤਰ ਸਾਲ ਦੀ ਏਜ ਤੋਂ ਉੱਤੇ ਨੇ ਜੀ। ਅਤੇ ਆਪਣਾ
ਸਰਕਾਰ ਕੇਂਦਰ ਹੋਈ ਜਾਂ ਪੰਜਾਬ ਹੋਈ, ਕੀ ਮੰਗ ਰੱਖਦੇ ਹੋ?
ਅਸੀਂ ਸਰਕਾਰ ਆਪਣਾ ਸਟੇਟ ਪੰਜਾਬ ਸਰਕਾਰ ਤੋਂ ਮੰਗ ਰੱਖਦੇ ਹਾਂ ਜੀ, ਮਤਲਬ ਜਿਵੇਂ ਇਹਨਾਂ ਦੀ ਵਾਈਫ ਹੋ ਗਈ, ਇਹਨਾਂ ਦੀ ਵਾਈਫ ਨੂੰ ਮਤਲਬ ਨੌਕਰੀ ਦਿੱਤੀ ਹੈ, ਬੱਚੇ ਤਾਂ ਬਹੁਤ ਛੋਟੇ ਨੇ ਜੀ, ਅਤੇ ਵਾਈਫ ਨੂੰ ਨੌਕਰੀ ਦਿੱਤੀ ਜਾਵੇ। ਬਾਕੀ ਮਤਲਬ ਜੋ ਵੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਸੁਵਿਧਾ ਕਰੀ ਹੈ ਆਪਣੇ ਸ਼ਹੀਦ ਫੌਜੀਆਂ ਨੂੰ ਜੀ, ਅਤੇ ਉਹ ਜ਼ਰੂਰ ਦਿੱਤੀ ਜਾਵੇ ਜੀ, ਤਾਂ ਜੋ ਕਿ ਇਹਨਾਂ ਦੇ ਮਤਲਬ ਬੱਚੇ ਨਾ ਰੁਲਣ ਜੀ। ਦੇਖੋ ਕਿ ਉਹ ਤਾਂ ਜਾਨ ਨਾਲ ਚੱਲ ਗਿਆ ਜੀ, ਪਰ ਬੱਚੇ ਦਾ ਅੱਗੇ ਭਵਿੱਖ ਬਣ ਜਾਏ ਜੀ।
ਸੁਰਿੰਦਰ ਸਿੰਘ ਜੀ ਦੀ ਮੌਤ ਹੋਈ ਹੈ, ਇਹਦੇ ਬਾਰੇ ਕੀ ਆਖੋਗੇ?
ਹਾਂਜੀ, ਸੁਰਿੰਦਰ ਸਿੰਘ ਜੀ ਇਹ ਆਪਣਾ ਟ੍ਰੇਨਿੰਗ ਦੇ ਦੌਰਾਨ ਜਿਹੜੇ ਸੀਗੇ, ਇਹਨਾਂ ਦੀ ਆਪਣਾ ਮੌਤ ਹੋਈ ਹੈ ਜੀ। ਬਹੁਤ ਵਧੀਆ ਲੜਕਾ ਸੀਗਾ ਜੀ। ਇਹਦੀ ਸਰਵਿਸ ਚੌਦਾਂ ਸਾਲ ਦੇ ਕਰੀਬ ਹੋ ਚੁੱਕੀ ਸੀਗੀ ਅਤੇ ਇਹ ਪਹਿਲਾਂ ਬਹੁਤ ਵਧੀਆ ਮੁੰਡਾ ਰਿਹਾ। ਇਹਨੇ ਘਾਤਕ ਸਪੋਰਟਸ ਦੇ ਕੰਪੀਟੀਸ਼ਨ, ਕਾਫੀ ਅਚੀਵਮੈਂਟ ਹੈ ਇਸ ਮੁੰਡੇ ਦਾ। ਬਹੁਤ ਅੱਛਾ ਜਵਾਨ ਸੀਗਾ। ਬਾਕੀ ਟ੍ਰੇਨਿੰਗ ਦੇ ਦੌਰਾਨ ਇਹਨਾਂ ਦੀ ਜਿਹੜਾ ਇਹਨਾਂ ਦੀ ਮੌਤ ਹੋਈ ਹੈ ਜੀ।
ਪਰਿਵਾਰ ਨੂੰ ਕੀ ਕੁਝ ਮਿਲੇਗਾ ਸਰ ਸਰਕਾਰ ਵੱਲੋਂ?
ਪਰਿਵਾਰ ਨੂੰ ਜੋ ਵੀ ਹੈ ਜੀ, ਇਹਨਾਂ ਦੇ ਡਾਕੂਮੈਂਟ ਕਾਰਵਾਈ ਹੋ ਜਾਏਗੀ ਸਾਰਾ, ਜੋ ਵੀ ਇਹਨਾਂ ਨੂੰ ਬਣਦੀ ਕਾਰਵਾਈ ਹੋਣ ਤੋਂ ਬਾਅਦ ਜੋ ਵੀ ਇਹਨਾਂ ਨੂੰ ਬੈਨੀਫਿਟ ਨੇ ਸਾਰੇ ਦਿੱਤੇ ਜਾਣਗੇ, ਜੋ ਵੀ ਇਹਨਾਂ ਦੇ ਹੋਣਗੇ। ਬਾਕੀ ਪਰਿਵਾਰ ਨੂੰ ਜੋ ਬੈਨੀਫਿਟ ਜੋ ਵੀ ਇਹਨਾਂ ਦੇ ਬਣਦੇ ਆ, ਉਹ ਦਿੱਤੇ ਜਾਣਗੇ।
ਜੀ, ਅੱਜ ਇੱਕ ਸ- ਸ- ਸੈਨਿਕ ਸ਼ਹੀਦ ਹੋਏ ਨੇ, ਉਹਨਾਂ ਬਾਰੇ ਕੀ ਆਖੋਗੇ?
ਇਹ ਨਾਇਕ ਸੁਰਿੰਦਰ ਸਿੰਘ ਜੋ ਪਿੰਡ ਡੂੜੀਆਂ ਦਾ ਰਹਿਣ ਵਾਲਾ ਸੀ ਤੇ ਸ਼ਹੀਦ ਹੋ ਗਿਆ ਫੌਜ ਦੇ ਵਿੱਚ। ਬਹੁਤ ਵੱਡਾ ਦੁੱਖ ਹੈ, ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ, ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ। ਸੋ ਇਸ ਦੁੱਖ ਦਾ ਮੈਂ ਸਮਝਦਾ ਸ਼ਬਦਾਂ 'ਚ ਵਰਣਨ ਨਹੀਂ ਕੀਤਾ ਜਾ ਸਕਦਾ।
ਥੋੜ੍ਹਾ ਜਿਹਾ ਉੱਥੇ ਕਰ ਲਓ ਯਾਰ, ਪਿੱਛੇ ਆਉਂਦਾ ਨਹੀਂ ਤੂੰ।
ਚਾਰ ਭੈਣਾਂ ਦਾ ਇਕਲੌਤਾ ਭਰਾ ਸੀ, ਦੋ ਛੋਟੇ ਬੱਚੇ ਨੇ, ਬਜ਼ੁਰਗ ਮਾਂ-ਬਾਪ ਨੇ। ਸੋ ਇਹ ਬਹੁਤ ਵੱਡੇ ਦੁੱਖ ਦੀ ਘੜੀ ਹੈ ਤੇ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਇਹ ਅਨਾਉਂਸ ਕੀਤਾ ਹੋਇਆ ਹੈ ਕਿ ਫੌਜੀ ਜੋ ਨੇ ਉਹ ਸਾਡਾ ਸਰਮਾਇਆ ਨੇ, ਸਾਨੂੰ ਉਹਨਾਂ 'ਤੇ ਮਾਣ ਹੈ, ਕਿਉਂਕਿ ਫੌਜੀ ਜੇ ਦੁਨੀਆ ਤੋਂ ਜਾਂਦੇ ਆ ਤਾਂ ਅਮਰ ਹੋ ਜਾਂਦੇ ਆ। ਤੇ ਸ਼ਹੀਦ ਨੇ ਜਿਹੜੇ ਸਾਡਾ ਸਰਮਾਇਆ ਨੇ, ਅਸੀਂ ਇਹਨਾਂ ਦੀ ਬਦੌਲਤ ਹੀ ਆਰਾਮ ਦੀ ਜ਼ਿੰਦਗੀ ਜੀ ਰਹੇ ਹਾਂ। ਸੋ ਪੰਜਾਬ ਸਰਕਾਰ ਜੋ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਣਗੇ ਇੱਥੇ, ਜੋ ਵੀ ਪਰਿਵਾਰ ਦੀ ਮਦਦ ਹੋਏਗੀ ਉਹ ਕਰਾਂਗੇ। ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਰਿਵਾਰ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ, ਪਰਿਵਾਰ ਨੂੰ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਬਾਕੀ ਜੋ ਚਲਾ ਗਿਆ ਉਹਨੂੰ ਦੇਖੋ ਵਾਪਸ ਨਹੀਂ ਲਿਆਂਦਾ ਜਾ ਸਕਦਾ, ਕੋਈ ਸ੍ਰਿਸ਼ਟੀ ਦਾ ਦਸਤੂਰ ਨਹੀਂ ਇਸ ਤਰ੍ਹਾਂ ਦਾ। ਸੋ ਬਹੁਤ ਵੱਡਾ ਜਿੱਥੇ ਦੁੱਖ ਹੈ ਉੱਥੇ ਮਾਣ ਵੀ ਹੈ ਕਿ ਸਾਡਾ ਉਹ ਬੇਟਾ ਦੇਸ਼ ਦੀ ਰੱਖਿਆ ਦੇ ਲਈ ਉਹ ਸ਼ਹੀਦ ਹੋਇਆ। ਸੋ ਮੈਂ ਪੰਜਾਬ ਸਰਕਾਰ ਦੀ ਤਰਫੋਂ ਉਹਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ।
ਸਰ।